ਕਰ ਵੀ ਜਰਾ ਪਹਿਲਵਾਨਾ, ਆ ਗੁੱਜਰ ਬਰਾਦਰੀ ਦਾ ਹੀਰਾ ਮਾਛੀ।
ਸਾਡਾ ਬਿੱਲਾ ਨੰਗਲਾ ਵਾਲਾ ਤੇ ਮੰਗਾ ਸ਼ੱਬੀ, ਸੁਰਜੀਤ ਸ਼ੰਕਰ ਤੇ ਸਨੀ ਮਹਿਤਪੁਰ ਤੋਂ ਪਿਆਰੇ ਵੀਰ ਜਿਹੜੇ ਸਟੇਜ ਤੇ ਸਾਡੇ ਕੋਲ ਪਹੁੰਚੇ ਆ, ਬਿੱਲੇ ਵੀਰ ਦੇ ਨਾਲ ਬਹੁਤ ਬਹੁਤ ਸਵਾਗਤ ਹੈ। ਔਰ ਉਧਰਲੀ ਸਾਈਡ ਤੇ ਸੁਰਜੀਤ ਭਾਜੀ ਸ਼ੰਕਰ ਵਾਲੇ, ਉਹਨਾਂ ਦਾ ਵੀ ਸਵਾਗਤ ਹੈ। ਰਵੀ ਮਨੀ ਚੌਧਰੀ, ਗੋਲਡੀ ਭਾਊ ਚੰਡੀਗੜ੍ਹ ਵਾਲਾ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਹਮਣੇ ਬੈਠੇ ਆ, ਧੰਨਵਾਦ ਉਹਨਾਂ ਦਾ ਚੰਨੀ ਬਾਬਾ ਜੀ ਵੱਲੋਂ। ਬਿੱਲਾ ਨੰਗਲਾ ਵਾਲਾ ਤੇ ਮੰਗਾ ਛੱਬੀ ਵੀਰ, ਸੁਰਜੀਤ ਸ਼ੰਕਰ ਵਾਲਾ ਤੇ ਸਨੀ ਮਹਿਤਪੁਰੀਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸਵਾਗਤ।
ਲਓ ਜੀ, ਆ ਤਿੰਨੇ ਕੁਸ਼ਤੀਆਂ ਹਿਸਾਬ ਲਾ ਲਓ, ਦੋ ਦੋ ਲੱਖ ਦੇ ਬਰਾਬਰ ਦੀਆਂ ਕੁਸ਼ਤੀਆਂ। ਤਿੰਨੇ ਕੁਸ਼ਤੀਆਂ ਚੋਟੀਆਂ ਤੇ ਮੱਲ ਵੀ ਕਹਿੰਦੇ ਚੋਟੀ ਦੇ ਐ। ਆਹ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਐ, ਇੱਕ ਪਾਸੇ ਬੀਨੂ ਦਿੱਲੀ ਵਾਲਾ ਪਹਿਲਵਾਨ ਹੈ ਤੇ ਦੂਜੇ ਪਾਸੇ ਆ Talib Baba Falai ਵਾਲਾ। ਆਹ ਵੀ ਕੁਸ਼ਤੀ ਸਿਰੇ ਦੀ ਹੋਣੀ ਹੈ। ਇਹ ਵੀ ਮੱਲ ਦੋਨੇ ਚੋਟੀ ਦੇ ਪਹਿਲਵਾਨ ਹੈ ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਰੱਜਦੇ, ਉੱਡਦੇ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਪੜਾਕੂਆਂ ਦੇ ਮੋਹਰੇ ਨਾ ਅੜੇ ਡਿਗਰੀ, ਚੋਰਾਂ ਮੋਹਰੇ ਅੜਦੇ ਨਹੀਂ ਜੰਦੇ ਸੋਹਣਿਆ।
ਹਾਂ,
ਮਾਂ ਦੀ ਛਾਤੀ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦੇਣ ਸੋਹਣਿਆ।
ਸਟੇਜ ਸਟੇਜ ਤੇ ਇੱਕ ਲਾਈਟ ਪਾ ਦਿਓ ਬਈ।
ਹਾਂਜੀ, ਲਾਸਟ ਸਿਰੇ ਦੀ ਕੁਸ਼ਤੀ। ਇਧਰਲੇ ਪਾਸੇ ਤਿੰਨ ਕੁਸ਼ਤੀਆਂ ਵੱਡੇ ਪੱਧਰ ਦੀਆਂ ਚੱਲ ਰਹੀਆਂ ਨੇ।
ਬਿੱਲਾ ਵੀਰ ਉਹਨਾਂ ਦਾ ਸਨਮਾਨ ਹੋ ਰਿਹਾ ਹੈ, ਬਿੱਲਾ ਨੰਗਲਾ ਵਾਲਾ,
ਲਓ ਸਾਹਮਣੇ ਦੇਖਾਂਗੇ ਗਣੇਸ਼ ਜਗਤਾਪ ਤੇ ਰਜਤ ਦੇ ਦਰਮਿਆਨ ਯੁੱਧ ਚੱਲਦਾ ਹੈ। ਇਧਰਲੇ ਪਾਸੇ
ਆ ਕੌਣ
ਇਹ ਰਜਤ,
ਪੁੱਠੀ ਮਾਰੀ ਐ
ਇਹ ਰਜਤ, ਇਧਰਲੇ ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ।
ਅੰਦਰ ਲਿਆਓ ਜੀ, ਅੰਦਰ ਲਿਆਓ।
ਅੰਦਰ ਪਹਿਲਵਾਨਾਂ ਨੂੰ ਅੰਦਰ ਲਿਆਓ।
ਇਹ ਜਿਹੜੀ ਬੀਨੇ ਵਾਲੀ ਕੁਸ਼ਤੀ ਚੱਲਦੀ ਐ।
ਮੰਗਾ ਛੱਬੀ ਉਹਨਾਂ ਦਾ ਸਨਮਾਨ ਹੋ ਰਿਹਾ ਹੈ ਸਟੇਜ ਤੇ। ਮੰਗਾ ਛੱਬੀ ਵੀਰ,
ਹਾਂ ਤਾਲਬ ਜੀ ਅੰਦਰ ਆਓ, ਇੱਥੇ ਲਿਆਓ ਦੋਨਾਂ ਪਹਿਲਵਾਨਾਂ ਨੂੰ। ਉਧਰ ਰਜਤ ਨੇ ਸਿਰਾ ਕਰਾਤਾ ਤੇ ਇੱਧਰ ਤਾਲਬ ਤੇ ਬੀਨਾ।
ਮੰਗਾ ਛੱਬੀ ਵੀਰ ਉਹਨਾਂ ਦਾ ਸਨਮਾਨ ਹੋ ਰਿਹਾ ਹੈ।
ਆਹ ਦਿੱਲੀ ਦੀ ਕੁਸ਼ਤੀ ਮਰੀਕ ਲਾਗੇ ਰਹਿਣਾ ਪਹਿਲਵਾਨਾਂ ਦੇ।
ਜੇ ਕੁਸ਼ਤੀਆਂ ਦਾ ਸਵਾਲ ਹੋਗਾ ਤਾੜੀ ਮਾਰ ਦਿਓ। ਆਓ ਸਾਹਮਣੇ ਆਓ, ਸਾਰੀਆਂ ਕੁਸ਼ਤੀਆਂ ਵੱਡੀਆਂ ਨੇ, ਦੁਨੀਆ ਦੇ ਮੰਨੇ ਪਰਮੰਨੇ ਮੱਲ ਨੇ।
ਨਹੀਂ ਨਹੀਂ ਨਹੀਂ, ਖੜੇ ਕਰਦੇ, ਖੜੇ ਕਰ।
ਆ ਸਾਰੇ ਭਰਾਵਾਂ ਦਾ ਦਿਲੋਂ ਸਤਿਕਾਰ ਹੈ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆਂ ਫਿਲੌਰ, ਜਿਨ੍ਹਾਂ ਨੇ ਕਰਮਦੀਨ ਦਾ ਬਲੈਰੋ ਗੱਡੀ ਦੇ ਨਾਲ ਆਪਣੇ ਛਿੰਝ ਮੇਲੇ 'ਚ ਵੱਡੇ ਸਨਮਾਨ ਕੀਤੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਯੂਨਾਈਟਿਡ ਸਟੇਟ ਆਫ ਅਮਰੀਕਾ ਦੀ ਧਰਤੀ ਤੇ ਵੱਡਾ ਕਾਰੋਬਾਰ ਹੈ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆਂ ਵਾਲੇ ਫਿਲੌਰ ਵਾਲੇ। ਤੇ ਅੱਜ ਸਿਰੇ ਦਾ ਦੰਗਲ ਆ ਕੋਟ ਬਾਦਲ ਖਾਂ ਦੀ ਧਰਤੀ ਤੇ ਕੀ ਹੋ ਗਿਆ।
ਕੰਗ ਸਾਹਿਬ, ਕੰਗ ਸਾਹਿਬ ਜਿਹੜੀ ਕੁਸ਼ਤੀ ਨਿਬੜੀ ਆ ਭੇਜ ਦਿਓ। ਬਾਬਾ ਚਰਨਜੀਤ ਸਿੰਘ ਸਾਡੇ ਕੋਲ ਆ ਗਏ ਨੇ। ਆਪਾਂ ਦੋਨਾਂ ਪਹਿਲਵਾਨਾਂ ਦਾ ਮਾਣ ਤੇ ਸਨਮਾਨ ਕਰਨਾ। ਦੋਨੇ ਪਹਿਲਵਾਨ ਵੀ ਰਾਜਾ ਨੇ ਜਿਹੜੀ ਹੁਣ ਕੁਸ਼ਤੀ ਨਿਬੜੀ ਹੈ। ਗਣੇਸ਼ ਪਹਿਲਵਾਨ ਜੀ ਜਗਤਾਪ ਮਹਾਰਾਸ਼ਟਰ ਤੇ ਨਾਲ ਦੂਸਰੇ ਪਾਸੇ ਰਜਤ ਪਹਿਲਵਾਨ ਜੀ ਮਰਾਠੀ ਆ ਜਾਣਾ, ਇਹਨਾਂ ਦੇ ਮਾਣ ਤੇ ਸਤਿਕਾਰ ਹੋਣਗੇ। ਜਿੱਥੇ ਦੋ ਹਜ਼ਾਰ ਤੀਹ ਦੇ ਲਈ ਸਵਰਗਵਾਸੀ ਸਰਦਾਰ ਮਲਕੀਤ ਸਿੰਘ ਜੀ ਚਤਰੱਥ, ਸਨ ਸਵਰਗਵਾਸੀ ਜਗੀਰ ਸਿੰਘ ਜੀ ਚਤਰੱਥ, ਦੋ ਹਜ਼ਾਰ ਤੀਹ ਦੇ ਵਿੱਚ ਜਿਸ ਪਰਿਵਾਰ ਦੇ ਵੱਲੋਂ ਟਰੈਕਟਰ ਦਿੱਤਾ ਜਾਣਾ, ਸਾਡੇ ਸਭ ਭਰਾ ਹੁਣਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਹਾਂ, ਸਾਰੀਆਂ ਆਪਾਂ ਦੁਬਾਰ ਤੋਂ ਬੋਲ ਦਈਏ ਜਿਹੜੇ ਨਾਮ ਨੇ ਕੰਗ ਸਾਹਿਬ। ਦੋ ਹਜ਼ਾਰ ਤੀਹ ਤੱਕ ਮੈਂ ਤੀਹ ਵਾਲਾ ਬੋਲ ਦਿੱਤਾ, ਉਨੱਤੀ ਤੱਕ ਤੁਹਾਡੇ ਕੋਲ ਲਿਸਟ ਹੈ। ਸਾਰੇ ਪਰਿਵਾਰਾਂ ਦਾ ਇੱਕ ਵਾਰ ਧੰਨਵਾਦ ਕਰ ਦਈਏ। ਆਹ ਵੱਡੀਆਂ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਨੇ, ਇੱਕ ਪਾਸੇ ਰਾਜੂ ਪਹਿਲਵਾਨ ਜੀ ਰਈਏਵਾਲ ਤੇ ਨਾਲ ਕਲਵਾ ਪਹਿਲਵਾਨ ਜੀ ਗੁੱਜਰ ਖਾੜਾ ਬਾਰਨ। ਇਧਰਲੇ ਪਾਸੇ ਕਾਲੇ ਰੰਗ ਦੀ ਕੈਨ ਦੇ ਵਿੱਚ Talib ਪਹਿਲਵਾਨ ਜੀ ਬਾਬਾ ਫਲਾਈ ਤੇ ਬੀਨਾ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਆਹ ਸਿਰੇ ਦੀ ਟੱਕਰ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਹੈ।
ਹਾਂ, ਆ ਬੁਲਟ ਤੇ ਕੁਸ਼ਤੀ ਹੋ ਰਹੀ ਹੈ ਅੱਜ। ਦੁੱਗ ਦੁੱਗ ਕਿਹੜੇ ਪਾਸੇ ਜਾਂਦਾ, ਇਹ ਤਾਂ ਕੋਟ ਬਾਦਲ ਖਾਨ ਦੀ ਧਰਤੀ ਤੇ ਹੀ ਪਤਾ ਲੱਗਣਾ ਹੈ। ਇੱਕ ਪਾਸੇ ਤਾਲਬ ਹੈ, ਆ ਮਾਛੀਵਾੜੇ ਸਾਹਿਬ ਦੀ ਧਰਤੀ ਦਾ, ਆ ਦੂਜੇ ਪਾਸੇ ਬੀਨਾ, ਆ ਦਿੱਲੀ ਵਾਲਾ ਪਹਿਲਵਾਨ ਹੈ। ਦੁੱਧ ਮੱਖਣਾ ਨਾਲ ਪਾਲੀ ਹੋਈ ਜਵਾਨੀ ਹੈ। ਦਾ ਪੇਚ ਦੇ ਨਾਲ ਅੱਜ ਕੌਣ ਕੁਸ਼ਤੀ ਦਾ ਫੈਸਲਾ ਕਰਦਾ ਹੈ? ਆ ਮੱਲ ਦੋਨੋਂ ਹੀ ਚੋਟੀ ਦੇ ਹੈ। ਮਾਰੋ ਦਾ ਪੇਚ, ਕਰੋ ਕੁਸ਼ਤੀ ਦਾ ਫੈਸਲਾ। ਉਧਰਲੇ ਪਾਸੇ ਵੀ ਕਲੂਆ ਗੁੱਜਰ ਤੇ ਰਾਜੂ ਰਈਏਵਾਲ ਦੇ ਪਟਾਕੇ ਪੈ ਰਹੇ ਹੈ। ਆ ਵੀ ਦੇਖੋ, ਮਾਵਾਂ ਦੇ ਬਲੀ ਪੁੱਤ ਹੈ ਕਿ ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਅੱਧ ਰੜਕੇ ਦਾ ਛੰਨਾ ਮੂੰਹ ਨੂੰ ਲਾ ਦਿੰਦੀ, ਰਗੜ ਮਾਰਨੀ ਪੈਂਦੀ ਸੁਰਮੇ ਡਲੀਆਂ ਦੀ, ਆ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਅੱਜ ਬਾਹਰ ਬੈਠੇ ਸਾਡੇ ਐਨ ਆਰ I Veer Canada, America, UK ਤੋਂ ਇਹਨਾਂ ਕੁਸ਼ਤੀਆਂ ਦਾ ਲਾਈਵ ਨਜ਼ਾਰਾ ਤੱਕ ਰਹੇ ਹੈ। ਸਾਰਿਆਂ ਦਾ ਧੰਨਵਾਦ ਕਰਦੇ ਆ। ਨੂਰ ਮਹਿਲ ਦੰਗਲ ਕਮੇਟੀ ਫੁੱਲ ਤਿਆਰੀਆਂ ਕਰੀ ਬੈਠੀ ਹੈ।
ਹੈਲੋ ਕੰਗ ਸਾਹਿਬ, ਇੱਕ ਮਿੰਟ ਦੋ ਬਈ। ਰਜਤ ਪਹਿਲਵਾਨ ਜੀ ਮਡੌਠੀ, ਸਤੀਸ਼ ਭਲਵਾਨ ਜੀ ਭੇਜੋ, ਉਹਨਾਂ ਦਾ ਸਨਮਾਨ ਕਰਨਾ ਸਾਡੀਆਂ ਸ਼ਖਸੀਅਤਾਂ ਨੇ। ਚਰਨਜੀਤ ਬਾਬਾ ਜੀ ਬੁਲਾ ਰਹੇ ਆ। ਤੇ ਗਣੇਸ਼ ਪਹਿਲਵਾਨ ਜੀ ਜਗਤਾਰ, ਜਿਨ੍ਹਾਂ ਭਰਾਵਾਂ ਦੇ ਵੱਲੋਂ ਅਗਲੇ ਸਾਲ ਸਪਲੈਂਡਰ ਮੋਟਰਸਾਈਕਲ ਹੈ ਯਾਰੀਆਂ ਦੇ ਨਾਮ ਦੇ ਸਾਲ ਇਕਵੰਜਾ ਹਜ਼ਾਰ ਦੀ ਕੁਸ਼ਤੀ ਕਰਵਾਈ ਹੈ।
ਹੈਲੋ,
ਗੁਰਦੀਪ ਸਿੰਘ, ਸਾਜਨ ਸਿੰਘ ਤੇ ਬਲਵੀਰ ਸਿੰਘ, ਜਿਨ੍ਹਾਂ ਭਰਾਵਾਂ ਦੇ ਵੱਲੋਂ ਅਗਲੇ ਸਾਲ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਣਾ। ਧੰਨਵਾਦ ਹੈ, ਯਾਰੀਆਂ ਦੇ ਨਾਮ ਤੇ ਹੈ।
ਸਾਡੇ ਪਿਆਰੇ ਵੀਰ ਰਵੀ ਵੀਰ ਔਰ ਗੋਲਡੀ ਪਾਉ ਵੀਰ ਚੰਡੀਗੜ੍ਹ ਤੋਂ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਰਮਨ ਵੀਰ ਬੇਗੋਵਾਲ ਤੋਂ ਉਹ ਵੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਅੱਜ ਦੀ ਇਸ ਛਿੰਝ ਵਿੱਚ ਆਏ ਨੇ ਸਾਰੇ ਭਰਾ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਕੋਟ ਬਾਦਲ ਖਾਨ ਦੀ ਛਿੰਝ ਕਮੇਟੀ ਵੱਲੋਂ। ਜੀ ਆਇਆਂ ਨੂੰ। ਮਨੀ ਚੌਧਰੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਯਾਰੀਆਂ ਦੇ ਨਾਮ ਤੇ ਜਿਸ ਪਰਿਵਾਰਾਂ ਦੇ ਵੱਲੋਂ ਵੱਡੇ ਸਹਿਯੋਗ ਨੇ, ਗੁਰਦੀਪ ਸਿੰਘ, ਸਾਜਨ ਉੱਪਲ ਤੇ ਬਲਵੀਰ ਸਿੰਘ ਭਰਾਵਾਂ ਦਾ ਧੰਨਵਾਦ ਹੈ, ਜਿਨ੍ਹਾਂ ਵੱਲੋਂ ਅਗਲੇ ਸਾਲ ਮੋਟਰਸਾਈਕਲ ਸਪਲੈਂਡਰ ਦਿੱਤਾ ਜਾਣਾ। ਆਹ ਕਹਿੰਦੇ ਰਜਤ ਭਲਵਾਨ ਦੀ ਪਗੜੀ ਦੀ ਰਸਮ ਹੋ ਰਹੀ ਹੈ ਚਰਨਜੀਤ ਬਾਬਾ ਜੀ ਹੁਣਾਂ ਵੱਲੋਂ। ਧੰਨਵਾਦ ਕੀਤਾ ਜਾ ਰਿਹਾ ਜਿਨ੍ਹਾਂ ਪਰਿਵਾਰਾਂ ਨੇ ਵੱਡੇ ਸਹਿਯੋਗ ਦਿੱਤੇ ਆ। ਅੱਜ ਦੀਆਂ ਵੱਡੀਆਂ ਦੋ ਕੁਸ਼ਤੀਆਂ ਨੇ, ਉਧਰਲੇ ਪਾਸੇ ਰਾਜੂ ਪਹਿਲਵਾਨ ਜੀ ਰਈਏਵਾਲ, ਪੱਪਾ ਫਤਿਹਪੁਰ ਗਰੁੱਪ ਦਾ ਧੰਨਵਾਦ ਹੈ, ਜਿਨ੍ਹਾਂ ਵੱਲੋਂ ਵੱਡੇ ਯੋਗਦਾਨ ਦਿੱਤੇ ਜਾ ਰਹੇ ਪੱਪਾ ਫਤਿਹਪੁਰ ਗਰੁੱਪ ਦਾ। ਪਰ ਇਧਰਲੇ ਪਾਸੇ ਰਾਜੂ ਪਹਿਲਵਾਨ ਜੀ ਰਈਏਵਾਲ ਤੇ ਕਲਵਾ ਪਹਿਲਵਾਨ ਜੀ ਗੁੱਜਰ ਹੈ, ਤਾਲਬ ਪਹਿਲਵਾਨ ਜੀ ਬਾਬਾ ਫਲਾਈ ਤੇ ਦੂਸਰੇ ਪਾਸੇ ਬੀਨਾ ਦਿੱਲੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ, ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗੱਲ ਨੇ, ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਤੇ। ਚੱਲਦਾ ਜੇ ਹੁੰਦਾ ਬਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਤੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ, ਜੇ ਇਹ ਅੰਗ ਪੈਰ ਸਾਹਿਬ ਤੇ। ਹੋਰ ਦੱਸੋ ਚੜ੍ਹਨ ਲਈ ਪੰਜ ਚਾਹੀਦਾ। ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ। ਆ ਸਾਹਮਣੇ ਇਹ ਆ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਵਾਲਾ ਜੇਤੂ, ਫਲਾਈ ਵਾਲਾ ਜੇਤੂ, ਤਾਲਬ ਪਹਿਲਵਾਨ ਜੀ ਜੇਤੂ ਰਿਹਾ।
ਫਲਾਈ ਵਾਲਾ ਆ ਕੁਸ਼ਤੀ ਜਿੱਤ ਗਿਆ Talib Baba Falai.
ਥੋੜਾ ਥੋੜਾ ਪਿੱਛੇ ਨੂੰ ਕਰਾ ਲਓ ਬਿੱਲੇ ਜੀ, ਪਿੱਛੇ ਕਰਾ ਲਓ।
ਧੰਨਵਾਦ ਕਰਦੇ, ਥੋੜੇ ਜਿਹੇ ਪਿੱਛੇ ਹੋ ਜਾਓ ਮੇਰੇ ਵੀਰ, ਖਾੜਾ ਬੜੀ ਦੂਰ ਦਾ ਖੁੱਲਾ ਪਰ ਸਿਰਾ ਕਰਾਤਾ। ਅੱਜ ਬੁਲਟ ਮੋਟਰਸਾਈਕਲ ਵਾਲੀ ਆਹ ਕੁਸ਼ਤੀ ਦੀਪਾ ਬਾਬਾ ਜੀ ਪੀਰ ਬਾਬਾ ਫਲਾਈ ਸਾਹਿਬ ਵਾਲੇ, ਜਿਨ੍ਹਾਂ ਦੇ ਮੱਲ ਨੇ ਕਹਿੰਦੇ ਕੁਸ਼ਤੀ ਅੱਜ ਮੀਨਾ ਦਿੱਲੀ ਨੂੰ ਚਿੱਤ ਕਰਕੇ ਕੁਸ਼ਤੀ ਜਿਹੜੀ ਹੈ ਜਿੱਤ ਲਈ ਹੈ ਤੇ
ਖਾੜੇ ਖਾੜੇ ਦੇ ਸੈਂਟਰ 'ਚ।
ਬਈ ਕੰਗ।
ਸਾਡੇ ਬਾਬਾ ਜੀ ਨੂੰ।